ਲੰਘੇ ਕੱਲ੍ਹ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਵਿੱਚ ਇੱਕ ਬਿਆਨ ਦਿੰਦੇ ਨਜ਼ਰ ਆਏ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜ਼ਿਕਰ ਆ ਜਾਂਦਾ। ਅਚਾਨਕ ਸਿੱਧੂ ਮੂਸੇਵਾਲੇ ਦਾ ਜ਼ਿਕਰ ਆਉਂਦਾ ਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ। ਸਿੱਧੂ ਮੂਸੇਵਾਲਾ ਕਤਲकांਡ ਨੂੰ ਲੈ ਕੇ ਉਸ ਨੂੰ ਕਿੱਦਾਂ ਅੰਜਾਮ ਦੇ ਵਿੱਚ ਲਿਆਂਦਾ ਗਿਆ, ਉਸ ਦਾ ਮੁੱਖ ਕਾਰਨ ਕੀ ਸੀ, ਉਹ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਵਿੱਚ ਐਗਜ਼ਾਮਪਲ ਦੇ ਤੌਰ ਤੇ ਪੇਸ਼ ਕਰਦੇ ਨਜ਼ਰ ਆਏ। ਖੈਰ, ਐਗਜ਼ਾਮਪਲ ਦੇ ਤੌਰ ਤੇ ਪੇਸ਼ ਤਾਂ ਕਰ ਦਿੱਤਾ ਗਿਆ, ਪਰ ਉਸ ਤੋਂ ਬਾਅਦ ਜੋ ਸਵਾਲ ਖੜੇ ਹੋਏ ਉਹਨਾਂ ਤੋਂ ਸ਼ਾਇਦ ਐਡਵੋਕੇਟ ਜਨਰਲ ਰੂਬਰੂ ਨਹੀਂ ਸਨ। ਉਹਨਾਂ ਨੂੰ ਸ਼ਾਇਦ ਗਿਆਤ ਨਹੀਂ ਸੀ ਕਿ ਇਹ ਮਾਮਲਾ ਇਸ ਹੱਦ ਤੱਕ ਐਸਕੇਲੇਟ ਹੋ ਜਾਵੇਗਾ। ਖੈਰ, ਐਡਵੋਕੇਟ ਜਨਰਲ ਦਾ ਬਿਆਨ ਸਾਹਮਣੇ ਆਉਂਦਾ ਆ ਇੱਕ ਇਹੋ ਜਿਹੀ ਪਟੀਸ਼ਨ ਦੇ ਉੱਤੇ, ਜਿਸ ਦੇ ਆਧਾਰ ਦੇ ਉੱਤੇ 1980 ਤੋਂ ਜਿਹੜੀ ਸੀਐਮ ਹਾਊਸ ਦੇ ਸਾਹਮਣੇ ਵਾਲੀ ਸੜਕ ਬੰਦ ਪਈ ਹੈ, ਉਸ ਨੂੰ ਖੋਲ੍ਹਣ ਦੇ ਸੰਬੰਧੀ, ਤੇ ਉਹ ਐਡਵੋਕੇਟ ਜਨਰਲ ਉੱਥੇ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲੇ ਗਏ ਤੇ ਸਾਫ਼ ਕਹਿ ਦਿੰਦੇ ਨੇ ਕਿ ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਜਦੋਂ ਉਸ ਦੀ ਸਿਕਿਉਰਿਟੀ ਘਟਾ ਦਿੱਤੀ ਗਈ, ਉਸੇ ਤਰ੍ਹਾਂ ਜੇ ਇਹ ਰੋਡ ਜਿਹੜੀ ਆ ਉਹ ਖੋਲ੍ਹ ਦਿੱਤੀ ਜਾਂਦੀ ਹੈ ਤੇ ਸੰਭਾਵਿਕ ਤੌਰ ਦੇ ਉੱਤੇ ਪੋਸੀਬਲ ਆ ਕਿ ਸੀਐਮ ਦੀ ਰਿਹਾਇਸ਼ ਦੇ ਉੱਤੇ ਹਮਲਾ ਕਰ ਦਿੱਤਾ ਜਾਵੇ, ਉਹ ਭਾਵੇਂ ਆਰਪੀਜੀ ਹਮਲਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਹਮਲਾ ਹੋਵੇ। ਇਹੋ ਜਿਹਾ ਤਰਕ ਜਿਹੜਾ ਉਹ ਐਡਵੋਕੇਟ ਜਨਰਲ ਦਿੰਦੇ ਸੁਣਾਈ ਦਿੱਤੇ ਨੇ, ਨਜ਼ਰ ਆਏ ਨੇ, ਰਿਪੋਰਟਾਂ ਜਿਹੜੀਆਂ ਨੇ ਸਾਫ਼ ਬਿਆਨ ਕਰ ਰਹੀਆਂ। ਪਰ ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਸਵਾਲਾਂ ਦੀ ਝੜੀ ਲੱਗ ਗਈ। ਸਵਾਲਾਂ ਦੀ ਝੜੀ ਇਸ ਪੱਧਰ ਤੇ ਲੱਗ ਗਈ ਕਿ ਹੁਣ ਕੀ ਪੰਜਾਬ ਸਰਕਾਰ ਇਹ ਮੰਨਣ ਨੂੰ ਤਿਆਰ ਆ ਕਿ ਜੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਉਹਦੇ ਪਿੱਛੇ ਸਿਕਿਉਰਿਟੀ ਘਟਾਉਣ ਦਾ ਹੀ ਕਾਰਨ ਸੀ? ਖੈਰ, ਉਹ ਸਭ ਕੁਝ ਵਾਪਰਿਆ, ਪਰ ਉਸ ਤੋਂ ਬਾਅਦ ਹੁਣ ਸਿੱਧੂ ਮੂਸੇਵਾਲੇ ਦਾ ਪਰਿਵਾਰ ਸਾਹਮਣੇ ਆਇਆ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਾਹਮਣੇ ਆਏ ਨੇ ਔਰ ਉਹਨਾਂ ਦੇ ਬਿਆਨ ਤੋਂ ਕੁਝ ਇਸ ਤਰ੍ਹਾਂ ਪ੍ਰਤੀਤ ਹੋਇਆ ਜਿਵੇਂ ਕਾਫੀ ਦੇਰ ਦੇ ਲੱਗੇ ਜ਼ਖਮ ਜਿਹੜਾ ਰਿਸਦਾ ਪਿਆ ਸੀ, ਉਹਦੇ ਉੱਤੇ ਆਖਰਕਾਰ ਮੱਲਮ ਲੱਗਣੀ ਸ਼ੁਰੂ ਹੋ ਗਈ ਹੈ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅੰਤ ਤੱਕ ਆਉਂਦੇ ਆਉਂਦੇ ਹੀ ਸਹੀ, ਭਾਵੇਂ ਗਾਹੇ ਬਗਾਹੇ ਸਹੀ, ਪਰ ਆਖਰਕਾਰ ਸੱਚ ਜਿਹੜਾ ਉਹ ਜ਼ੁਬਾਨ ਦੇ ਉੱਤੇ ਆ ਗਿਆ। ਉਹਨਾਂ ਨੇ ਸਾਫ਼ ਕਿਹਾ ਆ ਕਿ ਸੱਚ ਨੂੰ ਲੁਕਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਹੈ, ਪਰ ਸੱਚ ਜ਼ੁਬਾਨ ਉੱਤੇ ਆ ਹੀ ਜਾਂਦਾ ਆ। ਉਹਨਾਂ ਨੇ ਕਿਹਾ ਆ ਕਿ ਹੁਣ ਜੇ ਇਹ ਗੱਲ ਕਹਿ ਹੀ ਦਿੱਤੀ ਹੈ, ਜੇ ਸਰਕਾਰ ਜਾਂ ਸਰਕਾਰ ਦੇ ਜਿਹੜੇ ਐਡਵੋਕੇਟ ਜਨਰਲ ਨੇ ਉਹ ਇਹ ਗੱਲ ਮੰਨਦੇ ਨੇ, ਤਾਂ ਫਿਰ ਜਿਹੜੇ ਇਸ ਦੇ ਪਿੱਛੇ ਮੁਲਜ਼ਮ ਨੇ, ਜਿਨ੍ਹਾਂ ਨੇ ਸਿਕਿਉਰਿਟੀ ਘਟਾਉਣ ਵਾਲੀ ਗੱਲ ਜਨਤਕ ਕੀਤੀ ਸੀ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਿਹੜੇ ਨੇ ਉਹ ਕਾਫੀ ਦੇਰ ਤੋਂ ਨਾਮ ਲੈਂਦੇ ਨੇ, ਇੱਥੋਂ ਤੱਕ ਕਿ ਬਲਤੇਜ ਪੰਨੂ ਦਾ ਨਾਮ ਸ਼ਰੇਆਮ ਉਹਨਾਂ ਦੇ ਵੱਲੋਂ ਲਿਆ ਜਾਂਦਾ ਆ। ਹੋਰ ਵੀ ਬਹੁਤ ਸਾਰੇ ਨਾਮ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਰੀ ਕੀਤੇ ਜਾਂਦੇ ਨੇ, ਪਰ ਉਹਨਾਂ ਦਾ ਅਜੇ ਤੱਕ ਇਹੀ ਰੋਸ ਸੀ ਕਿ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਅਜੇ ਤੱਕ ਵੀ ਉਹ ਜਿਹੜਾ ਜ਼ਖਮ ਹੈ ਉਹਨਾਂ ਦੇ ਸੀਨੇ ਦੇ ਵਿੱਚ ਰਿਸਦਾ ਹੈ, ਕਿਵੇਂ ਉਹਨਾਂ ਦਾ ਪੁੱਤ ਜਿਹੜਾ ਹੈ ਉਹ ਸਿਰਫ ਘਰੋਂ ਬਾਹਰ ਗਿਆ ਇਹ ਕਹਿ ਕੇ ਕਿ ਹੁਣੀ ਮੁੜਦਾ ਆ, ਪਰ ਮੁੜ ਕੇ ਕਦੇ ਵੀ ਨਹੀਂ ਆਇਆ, ਤੇ ਜਦੋਂ ਘਰ ਲਿਆਉਂਦਾ ਤੇ ਉਸ ਦੀ ਲਾਸ਼ ਨੂੰ ਲਿਆਉਂਦਾ, ਉਹ ਵੀ ਅਗਨ ਭੇਟ ਕਰਨ ਵਾਸਤੇ। ਇਹ ਹਾਲਾਤ ਜਿਹੜੇ ਨੇ ਪਰਿਵਾਰ ਦੇ ਬਣ ਗਏ, ਪਰ ਹੁਣ ਤੱਕ ਪਰਿਵਾਰ ਜਿਹੜਾ ਉਹ ਇਨਸਾਫ ਦੀ ਉਡੀਕ ਕਰਦਾ ਪਿਆ। ਅਜੇ ਤੱਕ ਪੂਰਨ ਤੌਰ ਦੇ ਉੱਤੇ ਇਨਸਾਫ ਭਾਵੇਂ ਨਹੀਂ ਮਿਲ ਸਕਿਆ, ਪਰ ਅਜੇ ਹੌਲੀ-ਹੌਲੀ ਕਰਕੇ ਹੀ ਸਹੀ, ਪਰ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਰਹਮ ਲੱਗਣਾ ਜਿਹੜਾ ਉਹ ਜ਼ਰੂਰ ਸ਼ੁਰੂ ਹੋਇਆ। ਪਿਤਾ ਬਲਕੌਰ ਸਿੰਘ ਦਾ ਸਾਫ਼ ਕਹਿਣਾ ਸੀਗਾ ਕਿ ਭਾਵੇਂ ਲੰਮੀ ਉਡੀਕ ਤੋਂ ਬਾਅਦ, ਪਰ ਇਹ ਸਭ ਕੁਝ ਹੁਣ ਸ਼ਾਇਦ ਸਰਕਾਰੀ ਨੁਮਾਇੰਦੇ ਮੰਨਣ ਲੱਗ ਗਏ ਨੇ ਔਰ ਜੇ ਮੰਨਣ ਲੱਗ ਗਏ ਨੇ ਤਾਂ ਇਨਸਾਫ ਵੱਲ ਹੋਰ ਅੱਗੇ ਵਧਿਆ ਜਾ ਸਕਦਾ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਗੱਲ ਮੰਨ ਹੀ ਲਈ ਗਈ ਹੈ ਤਾਂ ਮੁਲਜ਼ਮਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ, ਬਾਈ ਨੇਮ ਪਰਚੇ ਕੀਤੇ ਜਾਣ, ਪਰਚਾ ਕਰਕੇ FIR ਦਰਜ ਹੋਵੇ, FIR ਦਰਜ ਹੋਵੇ ਤਾਂ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ।
ਇੱਕ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਆਖਰ ਨੂੰ ਸੱਚ ਨਾ ਸਾਹਮਣੇ ਆ ਜਾਂਦਾ ਹੈ ਕਦੇ ਨਾ ਕਦੇ। ਸਰਕਾਰ ਨੇ ਬੇਸ਼ੱਕ ਹੁਣ ਤੱਕ ਹਜ਼ਾਰਾਂ ਝੂਠ ਬੋਲੇ ਇਸ ਮਾਮਲੇ ਦੇ ਵਿੱਚ, ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਹੜੀ ਸੱਚਾਈ ਹੈ ਉਹ ਖੁਦ ਬਖੁਦ ਬਾਹਰ ਆ ਜਾਂਦੀ ਹੈ। ਜਿਹੜਾ ਅੱਜ ਵਾਲੇ ਫੈਸਲੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਹਲਫਨਾਮਾ ਲਿਖਿਆ, ਸਰਕਾਰ ਨੇ ਕਲੀਅਰ ਕੱਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ। ਉਹਦੇ ਵਿੱਚ ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ? CM ਸਾਹਿਬ ਸੀ। ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮਰਡਰ ਹੋ ਗਿਆ। ਹੁਣ ਜਿੱਥੋਂ ਤੱਕ CM security ਦਾ ਮਸਲਾ ਹੈ, ਇਹ ਤਾਂ 1980 ਦੇ ਹਾਲਾਤ ਹੈ, ਜਦੋਂ ਪੰਜਾਬ ਦੇ ਵਿੱਚ ਗਵਰਨਰੀ ਰਾਜ ਚੱਲਦਾ ਸੀ, ਖਾੜਕੂਵਾਦ ਸਿਖਰਾਂ 'ਤੇ ਸੀ, ਉਦੋਂ ਦੀਆਂ ਇਹ ਗੱਲਾਂ ਨੇ। ਪਰੰਤੂ ਜੇ ਸਰਕਾਰ ਦੇ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ ਤਾਂ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ FIR ਕੱਟਣੀ ਚਾਹੀਦੀ ਹੈ, ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਨੇ। ਅਤੇ ਜੇ ਫਿਰ ਵੀ ਉਹ 'ਤੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਮੈਂ ਇਹੀ ਕਹਿ ਸਕਦਾ ਵੀ ਸਰਕਾਰ ਦਾ ਜਿੰਨਾ ਦੋਸ਼ੀਆਂ ਦਾ ਰੋਲ ਹੈ ਉਸ ਤੋਂ ਕਿਤੇ ਵੱਧ ਕੇ ਜਾ ਕੇ ਸਰਕਾਰ ਦਾ ਹੈ। ਇਹ ਤਾਂ ਕਹਿੰਦੇ ਸੀ ਉਹਦੇ ਕੋਲ ਦੋ ਗਨਮੈਨ ਹੋਰ ਸੀਗੇ, ਪਰੰਤੂ ਅੱਜ ਸੱਚ ਬੋਲਤਾ ਨਾ। ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਹੁਣ ਤਾਂ ਤੁਹਾਡੇ ਮਨ 'ਚ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿੰਨਾ ਡੂੰਘਾ ਹੱਥ ਹੈ, ਕਿਉਂਕਿ ਅੱਜ ਤਾਂ ਇਹਨਾਂ ਨੇ ਰਿਕਾਰਡ ਦੇ ਉੱਤੇ ਆ ਕੇ ਵੀ ਕਹਿਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ। ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ? ਕਿਸੇ ਦਾ ਨਾਂ ਤਾਂ ਰੱਖੋ ਕਿ ਹੁਣ ਵੀ FIRਾਂ ਜਿਹੜੀਆਂ ਸਾਰੀਆਂ ਅਣਪਛਾਤੀਆਂ ਹੀ ਕੱਟੋਗੇ?
Subscribe to One India channel and never miss an update.